ਨਾ ਉਹ ਕਿਹੜੀਆਂ ਕੁੜੀਆਂ ਹੁੰਦੀਆਂ ਵੀ ਜਿਹੜੀਆਂ ਕਹਿੰਦੀਆਂ ਨਾ ਵੀ ਵਾਲ ਖੋਲ੍ਹ ਦਿੱਤੇ ਤੇ ਘਟਾਏਂ ਛਾ ਗਈ, ਬਾਦਲ ਛਾ ਗਏ। ਇੱਧਰ ਵਾਲ ਖੋਲ੍ਹ ਦੋ ਤੇ ਨ੍ਹੇਰ ਪੈ ਜਾਂਦਾ, ਮੈਂ ਤੁਹਾਨੂੰ ਦੱਸਾਂ। ਹੈਂ, ਇੱਕ ਬੰਨੇ ਹੁੰਦੀਆਂ ਕੁੜੀਆਂ ਦੀਆਂ ਜ਼ੁਲਫਾਂ, ਜ਼ੁਲਫਾਂ, ਤੇ ਮੇਰੇ ਆ ਫੰਡੇ। ਦੁਨੀਆ ਜਹਾਨ ਦੇ ਟ੍ਰੀਟਮੈਂਟ ਕਰਾ ਕੇ ਵੇਖ ਲਏ ਮੈਂ, ਕੈਰੇਟਨ, ਸਮੂਥਨਿੰਗ, ਆ ਕੀ ਇਹਨੂੰ ਬੂਟੌਕਸ, ਆਂਦੇ ਟ੍ਰੀਟਮੈਂਟ ਕਰਾ ਕੇ ਵੇਖ ਲਏ, ਪਰ ਇਹ ਫੰਡੇ ਜ਼ੁਲਫਾਂ ਬਣਨ ਦਾ ਨਾਂ ਨਹੀਂ ਲੈਣ ਡਏ। ਮੈਨੂੰ ਲੱਗਦਾ ਵੀ ਜਦੋਂ ਬਾਬੇ ਨੇ ਮੇਰੇ ਵਾਲ ਲਾਏ ਸੀ ਨਾ, ਤੇ ਜਦੋਂ ਸਾਰਿਆਂ ਦੇ ਵਾਲ ਲਾ ਕੇ ਜਿਹੜੇ ਬਚੇ ਕੁਚੇ ਵਾਲ ਨਹੀਂ ਰਹਿ ਜਾਂਦੇ, ਵੀ ਜਿਹੜੇ ਬਾਬੇ ਨੇ ਸੋਚਿਆ ਵੀ ਹੁਣ ਕਿਤੇ ਯੂਜ਼ ਨਹੀਂ ਹੋਣੇ, ਖਰਾਬ ਹੀ ਆ, ਸੁੱਟਣੇ ਹੀ ਆ, ਫੜ ਕੇ ਮੇਰੇ ਇੱਥੇ ਲਾ ਤੇ। ਹੁਣ ਦੁਨੀਆ ਜਹਾਨ ਦੀਆਂ ਪ੍ਰੋਬਲਮਸ ਨਾ ਸਾਰੀਆਂ ਇਹਨਾਂ ਵਾਲਾਂ 'ਚ ਨੇ, ਇਹਨਾਂ 'ਚ। ਆਂਦੇ ਆ ਵੀ ਜਿਹਦੇ ਕੋਲ ਬਹੁਤ ਪੈਸਾ ਹੁੰਦਾ ਨਾ, ਉਹ ਗੰਜਾ ਹੁੰਦਾ ਵਾ, ਤੇ ਪੈਸਾ ਮੇਰੇ ਤੋਂ ਕੋਈ ਆਉਣ ਨਹੀਂ ਡਿਆ ਤੇ ਪਰ ਗੰਜੀ ਮੈਂ ਹੋਈ ਜਾਣ ਡਈ। ਆ ਸ਼ੈਂਪੂ ਬਣਾਉਣ ਵਾਲੀਆਂ ਕੰਪਨੀਆਂ ਸਾਰੀਆਂ ਮੇਰੇ ਪਿੱਛੇ ਪਈਆਂ, ਕਹਿੰਦੀਆਂ ਤੁਹਾਨੂੰ ਅਸੀਂ ਆਪਣੀ ਐਡ 'ਚ ਲੈਣਾ, ਜਿਹੜੇ ਪਹਿਲਾਂ ਵਾਲ ਨਹੀਂ ਵਿਖਾਉਂਦੇ ਹੁੰਦੇ, ਰੂਖੇ ਸੂਖੇ ਬੇਜਾਨ ਝੜਤੇ ਹੁਏ ਬਾਲ, ਕਹਿੰਦੇ ਉਹ ਤੇ ਅਸੀਂ ਤੁਹਾਡੇ ਵਿਖਾਇਆ ਕਰਨੇ ਪਹਿਲਾਂ। ਨਾ ਉਹ ਕਿਹੜੀਆਂ ਕੁੜੀਆਂ ਹੁੰਦੀਆਂ ਵੀ ਜਿਹੜੀਆਂ ਕਹਿੰਦੀਆਂ ਨਾ ਵੀ